ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਪੰਜਾਬੀਓ ਸ਼ੇਅਰ ਕਰ ਦਿਓ। ਇਸ ਛੋਟੀ ਜਿਹੀ ਬੱਚੀ ਨੇ ਸਮਝਾਤਾ ਕਿ ਪੰਜਾਬੀ ਸੱਭਿਆਚਾਰ ਸਾਡੇ ਲਈ ਕੀ ਮਹੱਤਵ ਰੱਖਦਾ ਹੈ ਤੇ ਪੰਜਾਬੀ ਸੱਭਿਆਚਾਰ ਬਣਿਆ ਕਿਉਂ ਹੋਇਆ ਹੈ। ਛੋਟੀ ਜਿਹੀ ਬੱਚੀ ਹੈ, ਛੋਟੀ ਜਿਹੀ ਉਮਰ ਦੇ ਵਿੱਚ ਕਿੰਨਾ ਕੁਝ ਸਿੱਖ ਕੇ ਬੈਠੀ ਹੈ। ਇਹ ਸਾਰੇ ਪੰਜਾਬੀਆਂ ਨੂੰ ਸਮਝ ਹੋਣੀ ਚਾਹੀਦੀ ਹੈ। ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਕਿਉਂਕਿ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਤੋਂ ਬਹੁਤ ਸਾਰੇ ਲੋਕ ਵਾਂਝੇ ਹੋ ਰਹੇ ਨੇ, ਕਿਤੇ ਨਾ ਕਿਤੇ ਭੁੱਲ ਰਹੇ ਨੇ, ਤਾਂ ਉਹਨਾਂ ਦੇ ਲਈ ਇਹ ਵੀਡੀਓ ਹੈ, ਤਾਂ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ। ਆਓ ਪਹਿਲਾਂ ਬੱਚੀ ਨੇ ਕਿਹਾ ਕੀ ਹੈ, ਸੁਣਾਇਆ ਕੀ ਹੈ, ਉਹ ਸੁਣ ਲੈਂਦੇ ਹਾਂ।
ਹਾਂਜੀ ਪੁੱਤ, ਇਹ ਦੱਸੋ, ਪੰਜਾਬ ਵਿੱਚ ਕਿਹੜੀ ਬੋਲੀ ਬੋਲੀ ਜਾਂਦੀ ਹੈ?
ਪੰਜਾਬੀ ਬੋਲੀ ਜੀ।
ਪੰਜਾਬੀ ਬੋਲੀ ਦੀ ਲਿਪੀ ਕਿਹੜੀ ਹੈ ਪੁੱਤ?
ਗੁਰਮੁਖੀ ਲਿਪੀ ਜੀ।
ਅੱਛਾ, ਗੁਰਮੁਖੀ ਦਾ ਕੀ ਮਤਲਬ ਹੈ?
ਗੁਰੂ ਦੇ ਮੁਖ ਚੋਂ ਨਿਕਲੀ ਜੀ।
ਅੱਛਾ, ਇਹ ਕਿਹੜੇ ਗੁਰੂ ਸਾਹਿਬਾਨ ਦੀ ਦੇਣ ਹੈ?
ਦੂਜੇ ਗੁਰੂ ਜੀ।
ਦੂਜੇ ਗੁਰੂ ਕਿਹੜੇ ਨੇ ਪੁੱਤ?
ਦੇਖੋ, ਬੱਚੀ ਕੋਲੇ ਨੌਲੇਜ ਹੈ ਜਿਹੜੀ ਉਹ ਪਰਾਂ ਤੋਂ ਪਰਾਂ ਦੀ ਹੈ।
ਅੱਛਾ, ਇਹਨੂੰ ਹੋਰ ਕੀ ਕਹਿੰਦੇ ਆ? ਕਿੰਨੇ ਅੱਖਰੀ ਕਹਿੰਦੇ ਆ?
35 ਅੱਖਰੀ ਜੀ।
ਇਹਦੇ ਵਿੱਚ ਸਵਰ ਕਿੰਨੇ ਆ ਪੁੱਤ?
ਤਿੰਨ ਸਵਰ ਜੀ।
ਕਿਹੜੇ ਕਿਹੜੇ ਪੁੱਤ?
ਊੜਾ ਜੀ, ਐਰਾ ਜੀ, ਈੜੀ ਜੀ।
ਠੀਕ ਹੈ। ਦੁੱਤ ਅੱਖਰ ਕਿੰਨੇ ਆ ਪੁੱਤ ਇਹਦੇ ਚ?
ਤਿੰਨ ਜੀ।
ਹਾਂਜੀ, ਕਿਹੜੇ ਕਿਹੜੇ?
ਹਾਹਾ ਜੀ, ਵਾਵਾ ਜੀ, ਰਾਰਾ ਜੀ।
ਅੱਛਾ, ਦੁੱਤ ਅੱਖਰ ਕਿਹੜੇ ਹੁੰਦੇ ਆ ਪੁੱਤ?
ਅੱਖਰਾਂ ਨਾ ਅੱਖਰਾਂ ਦੇ ਪੈਰ 'ਚ ਪੈਂਦੇ ਹੁੰਦੇ ਨੇ ਜੀ।
ਅੱਛਾ, ਅਨੁਨਾਸਿਕ ਅੱਖਰ ਕਿੰਨੇ ਹੁੰਦੇ ਪੁੱਤ?
ਫਾਈਵ ਜੀ।
ਫਾਈਵ, ਪੰਜ ਹੈ ਨਾ? ਕਿਹੜੇ ਕਿਹੜੇ?
ਜਿਨ੍ਹਾਂ ਦੀ ਨੱਕ ਚੋਂ ਆਵਾਜ਼ ਆਉਂਦੀ।
ਲਓ ਜੀ, ਬੱਚੀ ਦੀ ਨੌਲੇਜ ਤੁਸੀਂ ਦੇਖੋ ਵੀ ਛੋਟੇ ਛੋਟੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਹੈ, ਇਹਨਾਂ ਗੱਲਾਂ ਨੂੰ ਦੱਸਣ ਦੀ ਲੋੜ ਹੈ, ਪੰਜਾਬੀ ਤੋਂ ਜਾਣੂ ਕਰਵਾਉਣ ਦੀ ਲੋੜ ਹੈ। ਜਿੰਨੇ ਵੀ ਪੰਜਾਬੀ ਨੇ, ਪਹਿਲਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਉਹਨਾਂ ਪੰਜਾਬੀਆਂ ਤੱਕ ਪਹੁੰਚਾ ਦਿਓ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਣਾ ਚਾਹੁੰਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚਾਇਓ ਕਿ ਛੋਟੀ ਜਿਹੀ ਬੱਚੀ ਨੇ ਕਿਵੇਂ ਜਾਣਕਾਰੀ ਇਕੱਠੀ ਕੀਤੀ ਹੈ। ਤਾਂ ਤੁਹਾਡੇ ਬੱਚੇ ਵੀ ਇਹ ਜਾਣਕਾਰੀ ਇਕੱਤਰ ਕਰ ਸਕਦੇ ਨੇ ਜੇ ਪੰਜਾਬੀ ਦੇ ਵਿੱਚ ਇੰਟਰਸਟ ਦਿਖਾਉਣ। ਤਾਂ ਦੋਸਤੋ, ਹੁਣ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਇਸ ਬੱਚੀ ਦੇ ਲਈ। ਇਸ ਬੱਚੀ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਜ਼ਰੂਰ ਦੱਸਿਓ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਪੰਜਾਬੀ ਤੱਕ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਹੋ ਸਕੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।